ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 5 ਵਜੇ ਤੋਂ ਪਹਿਲਾਂ, ਹਨਾ। ਆ ਗਏ ਆ ਬੰਦੇ, ਪਹੁੰਚ ਗਏ ਬਈ, ਹਨਾ। ਦੇਖਦੇ ਆ ਬਾਜੀ ਤੇ ਕਿਹਨੇ ਜਾਣਾ ਹੈ, ਕਿਹਨੇ ਨਹੀਂ, ਕੀ ਹਿਸਾਬ ਕਿਤਾਬ ਹੈ। ਬਣਾਉਣੇ ਆ ਪਲਾਨ ਕਰਾਂਦਾ। ਸੰਤ ਕਾਇਮ ਕਰਦੇ ਫਿਰਦੇ ਆ, ਠੀਕ ਹੈ ਕਿ ਨਹੀਂ? ਹਾਂ, ਸੌਂ ਜਾਓ ਮੁੰਡੇ, 2-2 ਘੰਟੇ ਹਜੇ ਲੇਟ ਚੱਲਾਂਗੇ ਆਪਾਂ। 9 ਵਜੇ ਕਬੂਤਰ ਹਟਣਾ ਵਜਾ ਕੋਤੇ। ਚੰਗਾ, ਗੱਲ ਹੋ ਗਈ ਮੇਰੀ ਹੈ। ਪਿੰਜਰੇ ਪੁੰਜਰੇ ਚੱਕ ਲਾ, ਮੈਟ ਮੂਡ ਪਾ ਲਾ ਵਿੱਚ ਉੱਠ ਕੇ। ਖੁੱਡੇ ਮੈਂ ਸੜਦ ਗਈ 2 ਮਿੰਟ, ਡਾਰੀ ਡੁਰੀ ਨੂੰ ਰਾਤ ਗਈ। ਇੱਕ ਮਿੰਟ ਚੱਕ ਲਿਆ ਅੱਗੇ ਹੋਏ, ਪਤਾ ਨਹੀਂ ਕਿਹੜੇ ਨੂੰ ਵਿਚਾਲੇ ਕਰੀ ਪਏ ਦੋਵੇਂ, ਹੁਣ ਹੀ ਕੁੱਟੀ ਜਾਂਦੇ। ਕਰਤਾ ਉਹੀ ਕੰਮ, ਨਹੀਂ ਰਿਹਾ ਗਿਆ ਲੀਓ ਵਰਗਿਆਂ ਤੋਂ, ਸਾਰੇ ਹੀ ਲੀਓ ਵਰਗਿਆਂ ਤੋਂ ਅਸੀਂ। ਮਾਰ ਬੋਲ ਯਾਰ, ਚੱਲ ਗਏ, ਲੇਟ ਹੋਈ ਜਾਂਦੇ ਆ। ਉਹਨੂੰ ਅੰਦਰ ਵਾੜ ਕੇ ਲੀਓ ਨੂੰ ਜਾਣਾ ਯਾਰ ਬਾਜੀ ਤੇ ਨੂੰ ਤਿਆਰ ਆ। ਦੋਵੇਂ ਪਿੰਜਰੇ ਕਾਇਮ ਆ, ਦੋਵੇਂ ਕਬੂਤਰ ਕਾਇਮ ਆ ਸਾਡੇ ਕੋਲ, ਠੀਕ ਹੈ ਕਿ ਨਹੀਂ? ਡੀਕੀ ਨੇ ਸਿਰਫ ਬਸ ਲੀਓ ਪ੍ਰੀਤ ਨੂੰ। ਤੇ ਕਬੂਤਰ ਪਹਿਲਾਂ ਮੇਰੇ ਸੀ, ਆਪਾਂ ਹੁਣੇ ਡਾ ਚੱਲਦੇ ਆ ਫਿਰ ਯਾਰ, ਹੁਣ ਹਜੇ ਟਾਈਮ ਹੀ ਬਾਹਲਾ ਯਾਰ। ਉਹ ਚਿੱਟਾ ਕਬੂਤਰ ਬੈਠਾ ਹੋ ਯਾਰ, ਕੀ ਗੋਲਾ ਹੈ? ਮੈਨੂੰ ਚਿੱਟਾ ਲੱਗਦਾ, ਢਿੱਡ ਤੇ ਹੀ ਰੰਗ ਲੱਗਦਾ ਮੈਨੂੰ, ਐਂ ਲੱਗਦਾ ਜਿਵੇਂ। ਚੱਲ ਕੋਈ ਨਾ, ਛੱਡ ਪਰ, ਹੈ ਨੀਗਾ, ਐਂ ਚੱਲ ਯਾਰ, ਢੂਆ ਮਾਰ ਫਿਰ ਆਪੇ ਜਾਪਦਾ ਫਿਰ, ਉਹ ਤਾਂ ਹੱਲ ਹੀ ਕੋਈ ਨਹੀਂਗਾ ਫਿਰ। ਤੇ ਹੁਣ ਇੱਕ ਤਾਂ ਕਬੂਤਰ ਵੀ ਨਹੀਂ ਛੱਡ ਕੇ ਬਾਹਲਾ ਸਿੱਧਿਆਂ ਸੀਗਾ, ਆ ਕੇ ਛੱਡ ਲਾਂਗੇ। ਇੱਕ ਆਹ ਕਬੂਤਰ ਵੀ ਸਾਹਮਣੇ ਹੈ ਤੇ ਇੱਕ ਲੀਓ ਹੁਣ ਮੇਨ ਫਾਨ ਨਾਲ ਅੜਾਈ ਖੜਾ ਲੈ ਹੈ। ਮੈਂ ਤਾਂ ਆਪ ਆਖੀ ਜਾਂਦਾ ਯਾਰ, ਲੀਓ ਪ੍ਰੀਤ ਯਾਰ ਕੀ ਕਰਦਾ ਯਾਰ। ਹਾਂਜੀ, ਪਹੁੰਚ ਗਏ ਜੀ, ਦੋਵੇਂ ਜਾਨਵਰ ਰੱਖ ਲਈ ਆਮਣੋ ਸਾਹਮਣੇ ਕਰਕੇ, ਠੀਕ ਹੈ। ਇੱਕ ਤਾਂ ਉਰੇ ਸ਼ਾਖ ਆ, ਇੱਕ ਆ ਰਿਹਾ ਖੱਟੀਆਂ ਦਾ ਕਿ ਪੀਲੀਆਂ ਦਾ, ਚੱਲ ਕੁਛ ਮਰਜ਼ੀ ਹੋਵੇ। ਕਬੂਤਰ ਥੋੜੇ ਹੋਣਗੇ, ਜ਼ਿਆਦਾ ਨਹੀਂ ਤਾਂ ਕੋਈ 50 60 ਹੋਣਗੇ ਮੇਰਾ ਮਸਾਂ ਹੀ, ਹਨਾ। ਇੰਨੇ ਵੀ ਨਹੀਂ ਹੋਣੇ, ਚੱਲ ਕੋਈ ਗੱਲ ਨਹੀਂ। ਹਜੇ ਹੁਣ ਲਿਸਟ ਆ ਗਈਆਂ ਜੀ, ਹੁਣ ਹਜੇ ਲਿਖੇ ਜਾਣਗੇ ਕਬੂਤਰ ਤੇ ਹਜੇ ਇਹ ਤੋਂ ਬਾਅਦ ਓਲੇ ਲੱਗਣਗੇ ਹਜੇ, ਪਰ ਮੋਹਰ ਨਹੀਂ, ਲਿਸਟ ਆ ਗਈਆਂ, ਹੁਣ ਮੋਹਰ ਨਹੀਂ ਆਈ ਗਈ। ਬਾਹਲਾ ਧੱਕਾ ਯਾਰ, ਮੈਨੂੰ ਆਏ ਸੀ ਨਾ ਮੈਂ 6:30 ਵਜੇ ਓਲਾ ਲਾ ਕੇ ਮੁੜ ਜੂੰਗਾ ਇੱਥੋਂ ਯਾਰ, ਤੇ ਕੰਮ ਗਲਤ ਖਤਰੇ ਵਾਲਾ ਹੋਈ ਜਾਂਦਾ। 2-2 ਘੰਟੇ ਨਹੀਂ ਜ਼ਿਆਦਾ ਮੈਂ ਡਿੱਗ ਗਿਆ,
ਦੂਸਰ ਮੋੜਨੀ ਆ, ਦੂਸਰ ਮੋੜਨੀ ਆ।
ਜ਼ਿਆਦਾ ਮੈਂ ਡਿੱਗੀ ਪਾਉਣ, ਜ਼ਿਆਦਾ ਮੈਂ ਡਿੱਗੀ ਹੋਣ ਨਾ ਤੇ ਜਾਂ ਫਿਰ ਮੈਂ ਘੰਟੇ 'ਚ ਹੀ ਉੱਪੜ ਜੂੰਗਾ ਯਾਰ।
ਓਏ, ਉਹ ਘਰੇ ਜਾ ਕੇ ਦੱਸੀ ਕਿਹੜੀ ਗੱਲ?
ਕਬੂਤਰ ਤਾਂ ਘਰੇ ਛੜਾ ਛੜੂ ਦਿੰਦੇ ਯਾਰ, ਕੰਮ ਗਲਤ ਹੈ ਪਿਆ।
ਉਹ ਗੱਲ ਵੀ ਦੱਸ ਦੇ। ਗੋਸ਼ੇ ਨੂੰ ਫੋਨ ਲਾ ਦੇ।
ਉਹ ਵੀ ਹੈ ਗੋਸ਼ੇ ਨੂੰ ਫੋਨ ਲਾ ਕੇ ਤੇ ਉਹਨੂੰ ਪੁੱਛੀ, ਕਹਿੰਦੇ ਕਿੱਥੇ ਅਕਾਊਂਟ ਪੁੱਛੀ ਗੋਸ਼ੇ ਨੂੰ। ਘਰੇ ਕਬੂਤਰ ਤਾਂ ਛੜਾ ਦੇ ਸਾਹ ਬਾਅਦ ਨੂੰ, ਚੱਲ ਅੱਧਾ ਘੰਟਾ ਲੇਟ ਪਾ ਦਾਂਗੇ ਜਾ ਕੇ। ਆ ਜਾਵੇ ਕੰਜਰ ਦੇ ਕਿਤੇ ਪਹਿਲੇ ਨਾ ਨਿਕਲ ਜੀ ਹੁਣ ਤੂੰ ਫੁੱਦੂ ਲਵਾ ਦੇ।
ਇਹ ਨਿਸ਼ਾਨੀ ਭਾਈ ਵੀ ਇੱਥੇ ਸਾਡੇ ਤੋਂ
ਬਾਹਰ ਕੱਢ ਲਾ, ਫਿਰ ਸਹੀ ਕਰ ਲਈ।
ਪੂਰੀ ਸੂਰੀ ਭਰੀ ਹੈ। ਕੁੰਡ ਕੁੰਡ ਤਾਂ ਖਾਲੀ ਤਾਂ ਜਮਾ ਸੈੱਟ ਭਰੀ
ਸਾਰਾ ਕੁਝ ਚੱਲਣ ਦਿਆ ਕਰੋ।
ਘੱਟ ਹੀ ਹੈ ਥੋੜੀ, 45 ਹੈ।
29।
ਕੋਈ ਛੱਡਣੀ ਪੈਂਦੀ ਦਵਾਈ। ਛੱਡ ਦੇ।
ਗੋਡਾ ਪਾਸੇ ਕਰ।
ਲੈ ਭਰਵਾ ਦੂਜਾ ਕੱਢਾਂ।
ਹੂੰ।
ਕਰੀ ਜਾਂਦੇ ਕੰਮ ਆਪਦੇ ਦਾ।
ਉਹ ਇਹਨਾਂ ਨੂੰ ਵਿਖਾ ਦੇ ਯਾਰ ਜਵਾਕਾਂ ਨੂੰ।
ਕੋਈ ਨਾ ਉੜਦੇ ਵੇਖ ਲਓ।
ਨਹੀਂ, ਉਹ ਕੈਮਰੇ 'ਚ।
ਅੱਛਾ, ਕੈਮਰੇ 'ਚ ਮੈਂ ਕਿਤੇ ਕਬੂਤਰ ਵਿਖਾਉਣਾ। ਚੱਲ ਹੈ।
ਪੈਰ ਧੋਣ ਵਾਲੇ ਸਾਡੀ ਕਿਹੜੀ
ਪੈਰ ਦਾ ਤੁਹਾਨੂੰ
ਦੂਜੀ ਹੈ ਸਾਡੇ ਕੋਲ। ਛਿੱਲ ਵੱਢ।
ਠੀਕ ਹੈ ਯਾਰ,
ਕੀ ਠੀਕ ਆ।
ਪਿੰਜਰਾ ਨਾ ਕਰੀ।
ਠੀਕ ਗੱਲ ਹੈ।
ਇਹ ਵੀ ਗੱਲ ਆ ਜੀ।
ਹਾਥ ਇੰਜਾ ਖੋਲ ਕੇ ਤਾਂ ਖੜਾ ਛੱਡ ਦੇ ਬਾਹਰ।
ਕੀ ਖੋਲ ਦਈਏ?
ਹਾਂ ਤੇ
ਹਾਂ, ਕੰਮਾਂ ਬਾ।
ਆ ਗਈ ਨਾ ਮੋਰ। ਆ ਗਈ ਮੋਰ। ਪੱਕੀ ਗੱਲ, ਕਿਤੇ ਪਾਣੀ ਦੇ ਕੇ ਬੈਠੇ ਕੀ ਕਿਤੇ ਅਸੀਂ ਵੀ ਡਾ ਦਾਂਗੇ, ਕਹੀਂ ਕੋਲ ਘੱਟ ਹੀ ਕਰਾਂਗੇ।
ਆਹੋ, ਪਾਣੀ ਤਾਂ ਤਪ ਜੇਗੀ।
ਹੋਰ ਕੀ ਹੈ। ਆਲਾ ਭਰ 20 ਹੋਰ ਘੱਟ ਹੀ ਭਰ ਲਿਆ, ਇੱਕ ਮਿੰਟ ਭਰੀ ਭਰ ਲੈ।
ਫੜੀ ਫੜੀ ਬੋਤਲ।
ਬੰਦੇ ਕਹੀ ਜਾਈਦੇ ਆ ਨਾ, ਉਹ ਛੱਡ ਦਿੰਦੇ, ਉਹੀ ਗੱਲ।
ਬਾਹਰ ਕੱਢ ਕੇ ਦੇਖਦੇ ਹਵਾ ਰਹਿ ਨਹੀਂ ਲੱਗਿਆ।
ਰਹਿ ਨਹੀਂ ਦਿੰਦਾ ਹਵਾ, ਹਵਾ ਰਹਿ ਨਹੀਂ ਦਿੰਦਾ। ਵੇਖ ਕੱਲ ਦੱਸ ਕਿੱਥੇ ਆ ਬੁਲਬੁਲਾ ਆ। ਇਹ ਤਾਂ ਉੱਪਰ ਦੀ
ਹੈ ਤਾਂ
ਕੀ ਕੁਝ ਨਹੀਂ ਹੁੰਦਾ।
ਰੌਲਾ
ਆ ਆਸਾ ਜਾ ਕਬੂਤਰ ਫੜ ਫੜ। ਉਹ ਮਾਰ ਹੀ ਦੇਵਾਂਗੇ, ਪਿੰਜਰੇ ਛੱਡਣ ਦੀ ਲੋੜ ਹੀ ਨਹੀਂ ਯਾਰ।
ਛੱਟਾਂ
ਹੂੰ
ਛੱਡ ਦੇ।
ਛੱਟਾਂ
ਕੀ ਪਿੰਜਰੇ
ਵਰ ਆ ਗਿਆ।
ਪਟਾਰੇ 'ਚ ਛੱਡਾਂਗੇ।
ਤੈਨੂੰ ਕਹਿੰਦਾ ਮੈਂ ਇੱਧਰ ਝੂਲਾ ਨਹੀਂ
ਝੋਲੇ 'ਚ ਛੱਡ ਦੇ, ਅੱਟ ਦੋ ਜੀ।
ਇਹਨੂੰ ਘੱਟ ਦੇ ਦਾਂਗੇ ਪੂਰਾ। 20 ਤੋਂ ਘਟਾ
ਬਲ ਤਾਂ ਨਹੀਂ ਘੱਟ ਹੋ ਗਿਆ?
ਸਹੀ ਹੈ।
ਸੈੱਟ।
18 ਛੱਡ ਸਕਦੇ ਹਾਂ ਵੀ ਕਬੂਤਰ ਪਾਉਣਾ।
ਹੋਰ ਲਵਾ ਕੇ ਮੋਰ ਛੱਡੋ। ਆਈ ਲਵ ਬਿੰਦੀ ਬਣਾ।
ਕੌਣ ਕੌਣ ਉਹ ਕੌਣ ਆ?
ਲਵ ਲੂ ਤੋਂ ਬਾਅਦ ਚ ਪਤਾ ਲੱਗੂ ਉਹ ਕੌਣ ਹੈ।
ਹਾਂ, ਦਾਣੇ ਅਸੀਂ ਪਾਈ ਜਾਂਦੇ ਤੇ ਉਹ ਸਾਡਾ ਕੀ ਲੱਗਦਾ ਉਹ ਗੱਲ।
ਤੂੰ ਐਵੇਂ ਨਾਲ ਲਈ ਜਾਂਦਾ ਰਿਸ਼ਤੇਦਾਰ ਤੁਹਾਡਾ, ਰਿਸ਼ਤੇਦਾਰ ਇਹਦਾ
ਰਿਸ਼ਤਾ।
ਫਿਰ ਠੀਕ ਆ, ਫਿਰ ਨਾਲ ਲੈ ਸਕਦਾ।
ਮੁੜਕਾ ਹੀ ਜਾਂਦਾ ਵੀਰੇ।
ਮੇਰੇ ਮਾਮੇ ਦਾ ਮੁੰਡਾ।
ਨਾਲ ਪੜਦਾ ਰਿਹਾ ਤੇਰੇ।
ਸਿੱਧਾ ਕਰੀ ਮੈਂ ਕਬੂਤਰ ਪਿੱਛੇ ਚੱਕ ਲਾਂਗੇ।
ਵਾਧੂ ਆ ਯਾਰ, ਛੱਡ ਦੇ।
ਛੱਡ ਦੇ।
ਉਹ ਕਿੱਥੇ ਆ ਮੋਰ ਯਾਰ, ਪੁੱਛੀ ਹੈ ਆਪਣੀ ਕਿੱਥੇ ਆ
ਆ ਲੈ ਗਿਆ ਫਿਰ, ਆ ਲੈ ਚੱਲਿਆ।
ਕਿੱਥੇ ਲੈ ਚੱਲਿਆ?
ਉਹ ਬਈ? ਲਾਗੇ ਮੋਰ ਓਏ, ਲੈ ਕਬੂਤਰ ਜਾ ਕੇ ਆਪਣੇ ਖੰਡ ਦੋ।
ਉਹ ਮੁੱਕਾ ਲਾਈ।
ਨਹੀਂ
ਮਨਿੰਦਰ ਛਡਾ ਕਬੂਤਰ, ਇੱਥੇ ਕੋਈ ਚੀਜ਼ ਰੱਖ ਲਾ, ਲਾਈਏ ਮੋਰ। ਮੋਟਰਸਾਈਕਲ ਠਾ ਦੋ, ਲੋੜ ਨਹੀਂ ਚੱਕ
ਕੰਮ ਹੀ ਬਾਹਲਾ ਵਿਜਰ ਗਿਆ ਭੈਣ ਨੇ ਇਹਦਾ।
ਆ ਜਮਾ ਕਮਾਲ ਹੋ ਗਈ, ਦੋਵੇਂ ਆਪਣੀ ਫਿਰਦੇ ਕਬੂਤਰ। ਹਾਂ ਓਏ, ਆ ਜਮਾ ਉਹ ਕਿਤੇ ਦੂਜੇ ਫੁੱਦੂ ਨਾਲ ਆਉਣਗੇ ਤੇ ਪਿੰਜਰੇ ਵਗ ਲੈ ਜਾਣਗੇ ਆਪਣੇ, ਕਿਤੇ ਹੁਣ ਬੋਣੇ ਪੈਣੇ ਤੇ ਇੱਕ ਆ ਹੁੰਦਾ ਹਨਾ।
ਆਪਣੇ ਦੋਵੇਂ ਕਿਤੇ ਆਪ ਦੋਵੇਂ ਆਪਸ ਵਿੱਚ ਚੱਲੀ ਜਾਣ।
ਕਿਸੇ ਨੇ ਵੀ ਨਹੀਂ ਛੱਡਿਆ ਬਈ ਹਜੇ ਬਾਬੇ, ਆਪਾਂ ਹੀ ਆ। ਆ ਵੱਜ ਗਏ, ਵੱਜ ਗਏ, ਵੱਜ ਗਏ। ਜਵਾਬ ਭਰਾਵੋ, ਹੌਸਲਾ ਹੋ ਗਿਆ ਹੁਣ। ਸਹੀ ਗੱਲ ਹੈ।
ਹੌਸਲਾ। ਠੀਕ ਆ, ਠੀਕ ਆ ਜੀ।
ਮੁੜਕਾ ਆਉਣ ਲੱਗ ਗਿਆ ਓਏ, ਮੁੜਕਾ ਆਉਣ ਲੱਗ ਗਿਆ।
ਐ ਲਵਲੀ ਓਏ, ਠੀਕ ਆ ਜੀ।
ਚਲ ਕੋਈ ਗੱਲ ਨਹੀਂ। ਇੱਕ ਆਪਣੇ ਉਹਦੇ ਅੱਖ ਨੂੰ ਟੀਮ ਦਾ ਹੋਰ ਕਬੂਤਰ ਉੱਡਣ ਜਾ ਰਿਹਾ ਹੈ। ਕਿੰਨੇ ਆਪਣੇ ਤਿੰਨ ਆ ਫਿਰ ਇੱਥੇ ਹੈ? ਲਓ ਜੀ, ਲਾਓ ਲਾਓ ਉਸਤਾਦ ਜੀ, ਤੁਹਾਡੇ ਉਸਤਾਦ ਹੈ ਜੀ ਇਹ ਹੈ? ਠੀਕ ਆ, ਮੁੰਡਾ ਬੰਨਾ ਵਾਲੀ ਵਾਲੇ ਦੇ ਉਸਤਾਦ ਹੈ ਵੀਰੇ। ਛੱਡ ਦੇ, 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 ਛੱਡ ਦੇ। ਉਹ ਤੁਹਾਡੀ ਭੈਣ ਨੂੰ ਓਏ ਓਏ ਹੋਏ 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 ਹੋਏ, ਬਾਹਲਾ ਗਲਤ ਤੋਲਾ ਮਾਰਿਆ ਉਹ ਬਾਈ ਨੇ ਓਏ, ਸਹੁੰ ਲੱਗੇ ਓਏ। ਉਹਦਾ ਕੰਜਰ ਨੇ ਬੱਦਲ ਹੀ ਬਣਾ ਕੇ ਛੱਡਿਆ ਨਾ। ਚੱਲ ਠੀਕ ਆ ਫਿਰ, ਮੇਰੀ ਗੱਲ ਸੁਣ ਯਾਰ, ਮੈਂ ਮੁੜਦਾ ਵੀਰੇ ਤੇ ਤੇਰੀ ਜ਼ਿੰਮੇਵਾਰੀ ਕਬੂਤਰਾਂ ਦੀ, ਪੱਕੀ ਗੱਲ ਹੈ ਨਾ?
ਹੋਰ ਇਹ ਬੰਦੇ ਓਏ।
ਹਾਂਜੀ, ਆ ਗਏ ਘਰ ਵਾਪਸ ਜੀ। ਨਾਲ ਹੀ ਉਹ ਯਾਰ, ਹੁਣ ਤੈਨੂੰ ਮੋਹ ਪਿਆਰ ਯਾਦ ਆ ਗਿਆ ਬਈ। ਬੜਾ ਮੋਟਰਸਾਈਕਲ ਖਿੱਚ ਕੇ ਲਿਆਂਦਾ, ਅੱਖਾਂ ਮੂੰਹ ਵੇਖੋ ਨਾ। ਪਹਿਲਾਂ ਤਾਂ ਕਬੂਤਰ ਛੱਡ ਦੇ ਯਾਰ ਛੇਤੀ ਛੇਤੀ, ਠੀਕ ਆ? ਕਬੂਤਰ ਛੱਡ ਕੇ ਫੇਰ ਆਪਾਂ ਵਾਰੀ ਵਾਲੇ ਕਬੂਤਰਾਂ ਦੀ ਸੈਟਿੰਗ ਕਰ ਲਈਏ। ਇੱਕ ਮਿੰਟ ਰੁਕੋ ਕਰਾਂ, ਖੜ ਜਾ, ਮੈਂ ਕਬੂਤਰ ਛੱਡ।
ਤੇ ਜਿਹੜੇ ਕੱਲ੍ਹ ਕਬੂਤਰ ਸਾਂਭੇ ਆ ਬਈ ਹਨਾ, ਉਹਨਾਂ ਦੇ ਮੈਟ ਵੀ ਦਿਖਾ ਦੇਣਾ ਤੁਹਾਨੂੰ ਮੈਂ। ਚਿੱਟੀਆਂ ਪਿੱਠਾਂ ਤਾਂ ਆਪਣੇ ਕਰਮਾਂ 'ਚ ਹੀ ਆ ਬਈ, ਤੁਹਾਨੂੰ ਪਤਾ ਹੀ ਆ ਨਾ। ਚਿੱਟੀਆਂ ਪਿੱਠਾਂ ਤਾਂ ਮਾਰੀਆਂ ਕਬੂਤਰਾਂ ਨੇ, ਕੋਈ ਸ਼ੱਕ ਵਾਲੀ ਗੱਲ ਨਹੀਂ। ਪਰ ਕੋਈ ਨਾ, ਬੇਸ਼ਰਮ ਆਪਾਂ ਕਿਹੜਾ ਛੱਡਣੋਂ ਹਟਦੇ ਆ ਫਿਰ। ਆਹ ਦੇਖੋ, ਹਰਾਪਣ ਚਿੱਟਾਪਣ ਹਨਾ, ਹਰੇਪਣ ਚਿੱਟਾਪਣ, ਨਰੋਲ ਚਿੱਟਾਪਣ ਵੀ ਮਾਰਿਆ ਮਾੜਾ ਮੋਟਾ ਕਬੂਤਰਾਂ ਨੇ। ਤੇ ਮਾਰੀਆਂ ਜ਼ਰੂਰ ਹੈ, ਪਰ ਪਹਿਲਾਂ ਮੁਕਾਬਲੇ ਘੱਟ ਮਾਰਨ ਲੱਗ ਗਏ, ਠੀਕ ਆ ਵੀਰੇ। ਉਹ ਚਿੱਟੀਆਂ ਬਿੱਠਾਂ ਜ਼ਰੂਰ ਮਾਰੀਆਂ ਗਈਆਂ ਇਹਨਾਂ ਨੇ ਕਬੂਤਰਾਂ ਨੇ, ਉਹ ਕੋਈ ਸੀਨ ਵਾਲੀ ਗੱਲ ਨਹੀਂ ਗੀ। ਬਾਕੀ ਸਾਰੇ ਕਬੂਤਰ ਜਿੰਨੇ ਛੱਡੇ ਸਭ ਬੈਠ ਬੂਠ ਗਏ। ਚਲੋ ਇੱਕ ਮਿੰਟ ਰੁਕਿਓ, ਫੋਨ ਆਈ ਜਾਂਦਾ ਵਿੱਚ ਬਾਬੇ, ਮੈਂ ਕਰਾਂ ਫੋਨ ਚਾ ਕੇ ਗੱਲ ਕਰ ਲਾਂ। ਬਾਈਕ ਮੱਚ ਗਈ ਜੀ ਆਪਣੀ, ਧੁੱਪੇ ਖੜੀ ਵਿਚਾਰੀ। ਚਲੋ ਕੋਈ ਨਾ, ਇਹਨੂੰ ਹੀ ਕਰਦਾ ਛਾਵੇਂ। ਘਰੋਂ ਪਾਣੀ ਲੈਣ ਗਿਆ ਸੀ ਬਈ ਯਾਰ। ਕੋ ਉਹਦੇ ਆਖਣ ਹੁਣ ਇਕੱਲੇ ਪਾਣੀ ਤੇ ਚੱਲਦੀ ਹੈ ਗੱਡੀ। ਕਬੂਤਰਾਂ ਨੂੰ ਖੁਰਾਕ ਜਮਾਂ ਘੱਟ ਤੇ ਸਾਂਭੀ ਦਾ ਤੈਨੂੰ ਬਸ ਪਾਣੀ ਤੇ ਉੱਡਣਗੇ। ਭਾਜੀ ਭੁੱਖਾ ਬਟੇਰਾ ਵੱਧ ਲੜਦਾ ਹੈ, ਸੱਚੀ ਗੱਲ ਹੈ ਵੀ ਜਮਾਂ। ਤੇ ਅੱਜ ਵੀ ਜਿਹੜੇ ਕਬੂਤਰ ਛੱਡਿਆ ਹਨਾ ਬਈ, ਅੱਜ ਮੰਨ ਕੇ ਚੱਲ ਇੱਕ ਤਾਂ ਲੇਟ ਵਾਲੇ ਓਲੇ ਵੱਜੇ ਆ, ਤੇ ਆਪਾਂ ਉਹ ਵੀ ਜਿਹੜਾ ਤੜਕੇ ਓਲੇ ਟਾਈਮ ਪਾਣੀ ਦਿੰਨੇ ਆਪਾਂ ਕਬੂਤਰ ਨੂੰ ਬਹੁਤ ਘੱਟ ਦਿੱਤਾ। ਆਪਾਂ ਤੁਹਾਡੇ ਸਾਹਮਣੇ ਵੀਡੀਓ ਦਿੱਤਾ, ਕੋਈ ਝੂਠ ਵਾਲੀ ਗੱਲ ਨਹੀਂ ਗੀ। ਇੱਕ ਨੂੰ ਤਾਂ 50 ml ਦਿੱਤਾ ਹੈ ਤੇ ਇੱਕ ਨੂੰ 48 47 ml ਦਿੱਤਾ ਸਿਰਫ ਹਨਾ। ਲੋਕ 60 60 70 80 80 90 90 ਦਿੰਦੇ ਆ, ਇੰਨਾ ਪਾਣੀ ਆਪਾਂ ਨਹੀਂ ਦਿੰਦੇ ਕਦੇ ਵੀ। ਆਪਾਂ ਵੱਧ ਤੋਂ ਵੱਧ 60 ਤੇ ਨਹੀਂ 45 ਕੁ 50 ml ਪਾਣੀ ਬਹੁਤ ਹੈ। ਬਾਕੀ ਦਿਨ ਵੇਖੋ ਨਾ, ਚੀਕ ਨਿਕਲੀ ਪਈ ਆ ਬਈ ਯਾਰ, ਕਬੂਤਰ ਕਬਾਤਰ ਦਾ ਸਭ ਮੁੱਦੇ ਹੋ ਕੇ ਡਿੱਗ ਪਿਆ ਆਪਣੇ, ਇੰਨੀ ਭੈੜੀ ਗਰਮੀ ਅੱਜ ਤਾਂ ਕਰਕੇ। ਤੇ ਇੱਕ ਬਸ ਇੱਕ ਕੰਮ ਟੇਢਾ ਹੋ ਗਿਆ ਆਪਣਾ, ਸਾਂਭ ਵਾਲਾ ਕਬੂਤਰ ਨੂੰ ਬਦਾਮ ਪਾਏ ਲੇਟ ਪਾਇਆ, 9 ਵਜੇ ਬਦਾਮ ਪਾਇਆ ਉਹਨੂੰ। ਅੱਜ ਕਿਤੇ ਤਾਂ 7 ਵਜੇ ਬਦਾਮ ਪਾਉਣੇ ਸਾਂਭ ਵਾਲੇ ਦਿਨ, ਕਿਤੇ 9 ਵਜੇ ਪਾਉਣੇ, ਫਰਕ ਵੇਖੋ। ਚਲੋ ਕੋਈ ਨਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਕੀ ਆਪਣਾ ਮਿੱਤਰ ਵੀ ਆ ਰਿਹਾ ਝੋਲੜਾ ਮਸਾ ਸ਼ਾਇਦ। ਬਾਕੀ ਬਸ ਕਰਦੇ ਉਹਨੂੰ ਬਦਾਮ ਬਦੂਮ ਪਾਵਾਂਗੇ, ਬਸ ਜਿਵੇਂ ਜਿਵੇਂ ਪਾਣੀ ਖਿੱਚੀ ਗਏ ਹੋ ਜਾਂਗੇ ਵਿਹਲੇ। ਤੇ ਆ ਕਬੂਤਰ ਨੂੰ ਸਾਂਭ ਕਰਕੇ ਜੇ ਲੋਟ ਲੱਗਿਆ ਤਾਂ ਚੱਲ ਉਹਨੂੰ ਬਾਜੀ ਤੇ, ਅਸਲ ਵਿੱਚ ਤਾਂ ਨਹੀਂ ਜਾਇਆ ਜਾਣਾ ਮੈਨੂੰ ਪਤਾ। ਇਹ ਕਬੂਤਰ ਨੂੰ ਵੱਧ ਗੌਰ ਨਾਲ ਸਾਂਭਦੇ, ਬਾਜੀ ਬੂਜੀ ਦਾ ਕੋਈ ਚੱਕਰ। ਹਾਂਜੀ ਮੇਰੇ ਵੀਰੋ, ਤੇ ਬਦਾਮਾਂ ਬਦੂਮਾਂ ਵਾਲੇ ਕਬੂਤਰ ਛੱਡੀ ਜਾਂਦੇ ਆ ਜੀ ਖੁੱਡਿਆਂ 'ਚ। ਤੇ ਜਿਹੜੀ ਫਿਰ ਗਰਮੀ ਅੱਜ ਬਣੀ ਆ ਨਾ, ਬਾਹਰ 10 ਮਿੰਟਾਂ ਤੋਂ ਵੱਧ ਖੜਿਆ ਨਹੀਂ ਜਾਂਦਾ, ਜਾਨ ਨਿਕਲਦੀ ਆ ਬਈ, ਠੀਕ ਹੈ। ਤੇ ਪਾਕਾਂ ਪਿੰਡ ਬਾਜੀ ਤੇ ਬਈ ਸਿਰਫ ਇਸ ਟਾਈਮ 6 ਕਬੂਤਰ ਸ਼ਾਮਲ ਹੋਏ ਆ। ਆਪਣੇ ਦੋਵੇਂ ਕਬੂਤਰ ਉੱਚੇ ਗਏ ਆ, ਆਪਣੇ ਦੋਵੇਂ ਕਬੂਤਰਾਂ ਦੇ ਟਾਈਮ ਹੈ 2:30 ਵਜੇ ਤੋਂ 3 ਵਜੇ ਤੱਕ, ਠੀਕ ਹੈ। ਤੇ ਬਗਲਾਂ ਤਾਂ ਉੱਚੇ ਹੀ ਬਾਹਲਾ ਉੱਡਦਾ ਹੈ ਤੇ ਟੂਸਾਂ ਵਾਲਾ ਵੀ ਉੱਚਾ ਚੜਿਆ ਹੁਣ ਬਾਈ। ਸਿਰਫ 6 ਸ਼ਾਮਲ ਹੈ, ਆਪਣੇ ਦੋਵੇਂ ਟਾਈਮ 'ਚ 2:30 ਤੋਂ ਆਪਣੇ ਦੇ ਟਾਈਮ ਹੈ। ਬਾਬਾ ਰੱਖੇ ਸੁੱਖ ਹਨਾ, ਤੇ ਮੁੜਿਆ ਉਹਨਾਂ ਕਰ ਦਗੇ ਪਾਰਟੀ ਅੱਜ ਹਨਾ। ਚਲੋ ਦੇਖਦੇ ਆ ਯਾਰ, ਬਾਬਾ ਭਲੀ ਕਰੂਗਾ। ਬਾਕੀ ਚਲੋ ਇਹਨਾਂ ਨੂੰ ਬਦਾਮ ਬਦੂਮ ਦਾਣੇ ਦੂਣੇ ਪਾਈ ਜਾਂਦੇ ਆ। ਇੱਧਰ ਝੋੜ ਵਾਲਾ ਮਿੱਤਰ ਹੀ ਪਹੁੰਚ ਗਿਆ। ਯੋ ਬ్రో, ਕਾਲੇ ਲਿਬਾਸ 'ਚ, ਬਲੈਕ ਕੱਪੜੇ, ਕਹਿੰਦਾ ਗਰਮੀ ਨੂੰ ਗਰਮੀ ਵੱਢੂਗੀ ਉਹਦਾ ਆਖਣਾ। ਚਲੋ ਕਰਾ ਪਾਈਏ ਯਾਰ ਜਿਹਨਾਂ ਨੂੰ ਬਦਾਮ ਬਦੂਮ ਤੇ ਦਾਣੇ ਦੂਣੇ ਰਹਿੰਦੇ ਆ ਨਾ।
ਬਈ 3 ਵਜੇ ਤੱਕ ਟਾਈਮ ਸੀ ਕਬੂਤਰਾਂ ਤੇ ਆਪਣੇ ਦੋਵਾਂ ਤੇ, ਠੀਕ ਹੈ। ਇੱਕ ਕਬੂਤਰ ਹੁੰਦਾ ਨੀਵਾਂ ਆਉਂਦਾ, ਉਹਨੂੰ ਸ਼ਾਮਲ ਨਾ ਕਰੇ ਬੰਦਾ, ਵੱਖਰੀ ਗੱਲ ਹੈ। 3 ਵੱਜ ਕੇ 10 ਮਿੰਟਾਂ ਤੇ ਟੂਸਿਆਂ ਵਾਲਾ ਕਬੂਤਰ ਉਤਰਿਆ ਬਈ ਆਪਣਾ, ਹਰੇ ਟੂਸਿਆਂ ਵਾਲਾ, ਤੇ ਕਹਿੰਦੇ ਸ਼ਾਮਲ ਹੀ ਨਹੀਂ ਕਰਦੇ ਲੈ। ਸਿਰਫ ਤਿੰਨ ਕਬੂਤਰ ਸ਼ਾਮਲ ਆ ਤੇ ਤਿੰਨ ਖਣੀ ਦੋ ਕਬੂਤਰ ਸ਼ਾਮਲ ਆ, ਚੌਥਾ ਆਪਣਾ ਉੱਥੇ, ਤੇ ਕਬੂਤਰ ਸ਼ਾਮਲ ਨਹੀਂ ਕਰ ਰਹੇ ਯਾਰ। ਲੈ ਕੀ ਕਰ ਲਾਂਗੇ ਬਈ? ਉੱਤੋਂ ਕਬੂਤਰ ਉਤਰ ਕੇ ਆਇਆ। ਜੇ ਕਬੂਤਰ ਕਿਤੇ ਬਹਿ, ਪਹਿਲੀ ਗੱਲ ਆਹ ਗਰਮੀ ਬਹਿ ਕੇ ਉੱਡਣ ਵਾਲੀ ਹੈ ਨਹੀਂ ਝੋੜਾਂ ਵਾਲਿਆ। ਜਿੱਥੇ ਡਿੱਗ ਪਿਆ ਕਬੂਤਰ, ਜੇ ਕੋਈ ਨਜਾਇਜ਼ ਹੀ ਬੇਕਾਰ ਹੋਇਆ ਨਸਲੋਂ ਤਾਂ ਉੱਡ ਪੂ, ਤੇ ਨਹੀਂ ਨਸਲੀ ਕਬੂਤਰ ਆਹ ਦਿਨਾਂ ਚ ਉੱਡਦਾ ਨਹੀਂ, ਮਰ ਕੇ ਡਿੱਗੂ ਕਬੂਤਰ। ਕਬੂਤਰ ਉੱਡਿਆ ਫਿਰਦਾ, ਟੂਸਿਆਂ ਵਾਲਾ ਮੁੜਿਆ ਤਾਂ ਤੋਂ ਬਈ ਹਨਾ ਟਾਈਮ ਕਟਾ ਕੇ। ਮੈਨੂੰ ਪਤਾ ਹੀ, ਮੈਂ ਦੱਸਿਆ ਅੱਜ ਮੈਂ ਕਬੂਤਰ ਮੁੜੂਗਾ, ਇਹ ਕਿਹੜਾ ਮੰਨਦੇ ਹੈਗੇ ਕਿ ਨੀਵਾਂ ਹੋ ਕੇ ਚੜਿਆ। ਮੈਂ ਕਿਹਾ ਨਹੀਂ, ਉਹ ਭਰਾਵਾ ਉੱਡਦਾ ਹੀ ਆਇਆ ਕਬੂਤਰ, ਗੇੜਿਆਂ ਅੰਦਰ ਹੀ 5-6 ਵਜੇ ਬਹਾਇਆ ਸੀ ਘਰੇ ਮੈਂ। ਤੇ ਉਹ ਹੁਣ ਉੱਥੇ ਉਹ ਕਹਿੰਦੇ ਸੀ ਬਾਜੀ ਇਹ ਇਹਨੂੰ ਨਹੀਂ ਸ਼ਾਮਲ ਕਰਦੇ, ਤੇ ਸਾਡੇ ਬੰਦੇ ਬੁੜੀਆਂ ਵਰਗਾ ਚੁੱਪ ਕਰਕੇ ਕਹਿੰਦੇ ਵੀ ਠੀਕ ਆ। ਤਾਂ ਹੀ ਕਹਿਣਾ ਹੁਣ ਆਪ ਜਾਇਆ ਕਰਕੇ ਬਾਜੀ ਤੇ ਯਾਰ, ਭੈਣ ਚੋਦ ਪਤਾ ਨਹੀਂ ਕੀ ਕਰਦੇ ਆ ਯਾਰ ਇਹ। ਚਲੋ ਛੱਡੋ, ਦੇਣੇ ਆ ਯਾਰ, ਧੂਆ ਮਾਰੋ, ਕੋਈ ਚੱਕਰ ਨਹੀਂ, ਜਾਣ ਦਿਓ। ਕਬੂਤਰ ਆਪਣਾ ਮੁੜਿਆ ਆਵੇ, ਮੈਂ ਇੰਨੇ ਹੀ ਤਕੜੇ ਮੰਨੂ ਜੇ ਆਪਣੇ ਬੰਦੇ ਨਾ ਝੋੜ ਵਾਲਿਆ ਕਬੂਤਰ ਘਰੇ ਮੋੜ ਲਿਆਉਣ ਬਈ ਓਏ, ਤੇ ਮੈਂ ਮੰਨ ਜੂ ਵੀ ਤੁਸੀਂ ਜਿੱਤ ਕੇ ਆਏ ਹੋ ਅੱਜ। ਬਸ ਕਬੂਤਰ ਪਿੰਜਰੇ 'ਚ ਲੈ ਆਉਣਾ ਤੇ ਵੱਡੀ ਉਮੀਦ ਆ ਕਬੂਤਰ ਮਰ ਕੇ ਡਿੱਗੂ, ਕਬੂਤਰ ਬਹਿੰਦਾ ਨਹੀਂਗਾ ਉਹ। ਚੱਲੇ ਆਂ ਜੀ ਦੁਕਾਨ ਤੇ ਕੋਈ ਮੈਂ ਖਾਣ ਖੂਣ ਨੂੰ ਲਿਆ ਕੇ, ਤੇ ਮੈਂ ਫੋਨ ਲਾਇਆ ਸੀ ਬਈ ਹਨਾ, ਉਹ ਕਹਿੰਦੇ ਵੀ ਸ਼ਾਮਲ ਤਾਂ ਨਹੀਂ ਕਰਦੇ। ਮੈਂ ਕਿਹਾ ਚੱਲ ਕਬੂਤਰ ਦੀ ਨਿਗਾਹ ਰੱਖੋ ਫਿਰ। ਤੇ ਕਹਿੰਦੇ ਬਈ ਕਬੂਤਰ ਕੇਰਾਂ ਆਇਆ, ਫਿਰ ਮਾਰਿਆ ਚੱਕਰ, ਕਹਿੰਦਾ ਫੇਰ ਰੱਬ ਚ ਵੜ ਗਿਆ ਪੁੱਠੇ ਹੀ ਤਾਂ। ਮੈਂ ਪਰ ਨਿਗਾਹ ਰੱਖਿਓ ਕਬੂਤਰ ਕਿਤੇ ਡਿੱਗੇ ਬੈਠੇ ਹਨਾ, ਇੱਕ ਹਿਸਾਬ ਦੇ ਬਾਈ ਜਿੱਤਿਆਂ ਵਰਗੀ ਆ, ਬਹੁਤ ਉੱਡ ਗਿਆ ਰਾਤ ਆ, ਦਿਨ ਹੀ ਬਹੁਤ ਭੈੜਾ ਲੱਗ ਗਿਆ ਇਹ ਤਾਂ। ਉਹਨੂੰ ਵੀ ਨਹੀਂ ਚਲਾਉਣ ਨੂੰ ਜੀ ਕਰਦਾ ਨਾ, ਇਹ ਵਿਚਾਰਾ ਧੁੱਪੇ ਖੜਾ ਮਾਚੀ ਆਪਣਾ ਮੋਟਰਸਾਈਕਲ ਜਾਈ। ਹਾਂਜੀ, ਲਿਆਂਦੀ ਜੀ ਮਾਊਂਟਨ ਡਿਊ ਤੇ ਸਨੈਕੇ ਲਾਈਟ ਮੇਰੇ ਵੀਰੋ। ਤੇ ਕਬੂਤਰ ਬਈ ਆਪਣਾ ਟੂਸਿਆਂ ਵਾਲਾ ਕਹਿੰਦੇ ਫੇਰ ਆਇਆ ਤੇ ਫੇਰ ਟੱਪ ਗਿਆ ਪਤਾ ਨਹੀਂ ਕਿੱਧਰ ਨੂੰ, ਕਮਲਾ ਹੀ ਹੋਇਆ ਫਿਰਦਾ ਕਹਿੰਦੇ। ਮੈਂ ਜਾਓ ਯਾਰ, ਕੁਛ ਨਹੀਂ ਹੁੰਦਾ। ਹੁਣ ਕਬੂਤਰ ਮੈਂ ਫੜ ਲਿਆ ਉਸੇ, ਇੰਨਾ ਹੀ ਬਹੁਤ ਆ, ਇੱਥੇ ਆ ਗਿਆ ਤਾਂ ਫੜ ਲਿਆ। ਨਹੀਂ ਬਾਬਾ, ਆਪ ਬਚ ਕੇ ਘਰੇ ਮੁੜਿਆ ਕਿਤੇ ਤੜਕੇ ਵਾਲੇ ਆਏ ਲੈਣਾ ਘਰੇ। ਤੈਨੂੰ ਗੱਲ ਤਾਂ ਨਹੀਂ ਦੱਸੀ ਇੱਕ ਮੈਂ? ਤੇ ਤੜਕੇ ਨਾ ਵੀ ਦੋ ਜਣੇ ਸੀਗੇ, 35-40 ਸਾਲ ਬਾਹ ਉਮਰ ਦੇ ਸੀਗੇ ਭਰਾਵਾ। ਅਸੀਂ ਗਾਂਹ ਦੀ, ਸਾਡੇ ਮਗਰ ਬੱਜੀ ਤੇ ਲਵਲੀ ਸੀ, ਉਹਨਾਂ ਮਗਰ ਉਹ ਸੀਗੇ। ਪਹਿਲਾਂ ਉਹਨਾਂ ਨੇ ਲਵਲੀ ਵਰਗਿਆਂ ਦੇ ਵਿੱਚ ਮੋਟਰਸਾਈਕਲ ਮਾਰਿਆ ਸੀ, ਉਹਨਾਂ ਦੇ ਜਮਾਂ ਨਾਲ ਨਾਲ ਐਂ ਤੁਰੇ ਹੁੰਦੇ ਸੀ, ਜਿੱਧਰ ਨੂੰ ਉਹ ਮੋੜ ਦਿੰਦੇ ਸੀ ਮਗਰ ਹੀ ਮੋੜ ਦਿੰਦੇ ਸੀ, ਵਿੱਚ ਮਾਰਨ ਨੂੰ ਕਰਦੇ ਸੀ ਉਹਨਾਂ ਦੇ। ਇਹ ਕੋਈ ਦਵੱਲੀ ਗਏ, ਦਵੱਲੀ ਗਏ, ਗਾਂਹ ਮੋੜ ਸੀ ਬਾਹਲਾ ਕੱਬਾ, ਇਹਨਾਂ ਨੇ ਤਾਂ ਮੋੜਤਾ ਲਵਲੀ ਵਰਗਿਆਂ ਨੇ। ਲਵਲੀ ਕਹਿੰਦਾ ਆਪਣੇ ਮਗਰ ਸਿੱਧੇ ਨਿਕਲੇ ਬਾਹਰ ਤਾਰ ਦੇ। ਉਹੀ ਗੱਲ ਇਹਨਾਂ ਨੇ ਉਹਨੇ ਸਿੱਧਾ ਵਾਹਨ ਚ ਜਿਹੜਾ ਮਗਰ ਪਿੰਜਰਾ ਲੈ ਕੇ ਬੈਠਾ ਸੀਗਾ, ਉਹ ਗਾਂਹ ਉਹ ਲੋਟ ਗਿਆ, ਪਰ ਪਿੰਜਰਾ ਨਹੀਂ ਛੱਡਿਆ ਸੀ ਹੁਣ। ਅਸੀਂ ਫਿਰ ਮਗਰ ਮੁੜ ਕੇ ਤੇ ਰੌਲਾ ਆਇਆ ਬਈ, ਮੁੜ ਕੇ ਭੱਜ ਗਏ, ਚੱਕ ਕੇ ਫਿਰ ਮੁੜ ਕੇ ਮੋਟਰ ਵੜਦਾ, ਫਿਰ ਉਹਨੂੰ ਚੱਕਿਆ, ਖੜਾ ਕੀਤਾ ਤੇ ਸਾਰਿਆਂ ਨੂੰ ਵੇਖ ਵੇਖ ਹੱਸੀ ਜਾਂਦੇ ਉਹਨਾਂ ਨੂੰ। ਬਾਹਲੀ ਆਈਟਮ ਲੱਗੀ ਬਾਪੇ ਯਾਰ, ਗਲ ਪਰਨੇ ਵੱਜੇ ਬੰਦੇ ਯਾਰ, 35-40 ਸਾਲ ਦੀ ਉਮਰ ਦੇ ਸੀਗੇ। ਚੱਲ ਕਹਿਣਾ ਤਾਂ ਨਹੀਂ ਚਾਹੁੰਦੇ, ਚੰਗਾ ਨਹੀਂ ਲੱਗਦਾ ਕਹਿੰਦੇ ਹਨਾ। ਤੇ ਸਾਨੂੰ ਉਹਦੇ ਹੱਕ ਨੂੰ ਨਸ਼ੇ ਦੀ ਹਾਲਤ ਨਹੀਂ ਲੱਗੀ ਸੀ ਦੱਸਾਂ ਤਾਂ, ਮੂੰਹ 'ਚ ਸਮੈਲ ਜਿਹੀ ਆਈ ਜਾਂਦੀ ਸੀਗੀ। ਮੈਂ ਕਿਹਾ ਇਹੋ ਜਿਹੇ ਬੰਦਿਆਂ ਨੂੰ ਤਾਂ ਬੈਨ ਹੀ ਕੀਤਾ ਹੋਵੇ ਬਾਜ਼ੀਆਂ ਤੋਂ ਸਹੀ ਮਾਇਨੇ। ਅੰਦਰ ਲੀਓ ਕਹਿੰਦਾ ਮੈਨੂੰ ਵੀ ਪੈਟਾਗਰੀ ਪਾ ਦਿਓ। ਪਾਉਣੇ ਆ, ਪਾਉਣੇ ਬੇਟਾ, ਕੋਈ ਗੱਲ ਨਹੀਂ, ਦੰਦ ਚੈੱਕ ਕਰਾਓ ਪਹਿਲਾਂ, ਸੈੱਟ ਹੈ ਫਿਰ ਪਾਵਾਂ। ਆਦਾ ਬੇਟਾ ਲਿਓ, ਪੈਟਾਗਰੀ ਹੋ ਗਈ ਹੋਣੀ ਤੇਰੀ ਤਿਆਰ ਫੁੱਲ ਫੁੱਲ ਕੇ। ਚੱਕ ਦੇ, ਕੱਢ ਦੇ ਛੰਡ ਸ਼ੇਰਾ ਖਾਣ ਵਾਲੀ। ਹਾਂਜੀ, ਘਰੇ ਚੱਲੇ ਆਂ ਜੀ, ਪਾਣੀ ਪੂਣੀ ਰੱਖਿਆ ਵੇ ਕਬੂਤਰਾਂ ਦਾ, ਮੈਂ ਕਿਹਾ ਸਾਰਾ ਦਿਨ ਐਂ ਟਪਾ। ਹਾਂਜੀ, ਤੇ ਵੱਡੇ ਕਬੂਤਰਾਂ ਵਾਸਤੇ ਵੀ ਕਰਤੇ ਜੀ ਦਾਣੇ ਰੈਡੀ, ਰੱਖੀਏ ਪਹਿਲੇ ਨੰਬਰ ਤੇ ਵੱਡੇ ਕਬੂਤਰਾਂ ਨੂੰ। ਆਇਓ ਪੁੱਤ ਓਏ ਬੇਟਾ, ਬਹੁਤ ਚੰਗੀ ਔਲਾਦ ਆ ਤੁਹਾਡੀ, ਜਿੱਥੇ ਛੱਡਦੇ ਆ ਉੱਥੇ ਹੀ ਭੱਜ ਜਾਂਦੀ ਹੈ। ਖਣੀ ਕਰਮ ਹੀ ਖੋਟੇ ਆ, ਕੀ ਮੰਨ ਕੇ ਚੱਲ ਗਏ, ਕਿਸਮਤ ਹੀ ਮਾੜੀ ਮੰਨ ਲਗੇ ਮੇਰੇ ਹਿਸਾਬ ਨਾਲ ਤਾਂ। ਇਹਨਾਂ 'ਚ ਦੋਸ਼ ਨਾ ਕੱਢ ਗਏ ਆਪਾਂ, ਸਹੀ ਹੈ। ਲਓ ਜੀ, ਇਧਰ ਵੱਡੀਆਂ ਕਬੂਤਰੀਆਂ ਨੂੰ ਵੀ ਰੱਖਦੇ ਦਾਣੇ। ਹਾਂਜੀ, ਪਹੁੰਚ ਗਏ ਜੀ ਬੈਠਕ 'ਚ ਵੀ, ਰੱਖੀਏ ਦਾਣੇ। ਅੱਜ ਤਾਂ ਕਾਫੀ ਲੇਟ ਹੋ ਗਏ ਸੱਜਣਾ, ਪਏ ਪਏ ਹਨਾ ਓਏ, ਇੱਕ ਦੂਜੇ ਦੇ ਸੀਗੇ ਨਾਲ ਹੀ ਲੇਟ ਹੋ ਗਏ ਇਸ ਤਾਂ। ਪਏ ਰਹੇ ਤੇ ਟਾਈਮ ਪਾਸ ਹੀ ਕਰੀ ਗਏ ਵਧੀਆ। ਆਇਓ ਪੁੱਤ। ਓਕੇ, ਦਾਣੇ ਪਾ ਦੇ ਹੁਣ ਤੇਰਾ ਸਾਰੇ ਖੁੱਡਿਆਂ 'ਚ ਪਾਣੀ ਵੀ ਪਾ ਦਈਏ। ਪਹੁੰਚ ਗਏ ਜੀ ਸਿੰਘ ਸੂਰਮੇ ਤਿੰਨੇ, ਆਪਣੇ ਸ਼ਹਿਜ਼ਾਦੇ ਆ ਗਏ। ਕਿਹੜਾ ਝਾਕਦੇ ਨਹੀਂ ਕੈਮਰੇ ਕਨੀ, ਖੜ ਜਾਓ ਕਰ, ਇਹਨੂੰ ਪਾਣੀ ਪੂਣੀ ਪੀਣ ਦਿਓ, ਫੇਰ ਮੂਹਰੇ ਕਰਦੇ ਆ ਕੈਮਰਾ ਇਹਨਾਂ ਦੇ। ਹਾਂਜੀ, ਪਹੁੰਚ ਗਏ ਜੀ ਪਾਣੀ ਪਾਉਣ ਨਾਲ ਦੀ ਨਾਲ। ਮੈਂ ਕਿਹਾ ਪਾਣੀ ਪੂਣੀ ਪਾਈਏ ਕਬੂਤਰਾਂ ਨੂੰ ਯਾਰ, ਬਾਹਲੇ ਡਰਦੇ ਆ ਕਬੂਤਰ, ਚੱਲਦੇ ਹੀ ਬਾਹਲੇ ਐ। ਆ ਬੱਚਾ ਇਹ ਲੈ ਕੇ ਜਾਣ ਲੱਗਾ ਰੱਖਣ ਨੂੰ, ਇਹ ਵੇਖੀਂ ਕੀ ਕਰਦੀ ਕੰਡ। भर दीजिए, भर दीजिए, और पड़ेगा। ਤੈਨੂੰ ਵਿਹਲੇ ਹੀ ਪਏ ਦਾ। ਥੋੜਾ ਹੋਰ, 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 ਬਸ, ਬਸ। ਓਕੇ ਹੋ ਗਈ ਰਿਪੋਰਟ ਤੇਰੇ, ਬੈਠ ਕੱਲ ਨੂੰ ਪਾਣੀ ਪਾ। ਹਾਂਜੀ, ਤੇ ਛੱਡੀ, ਉਹ ਛੱਡ ਕੇ ਕੀ ਕੱਢਣਾ, ਭੈਣ ਚੋ ਉਲਝੇ ਪਏ, ਪਾਣੀ ਪਾ ਕੇ, ਗਲਤ ਹੋਇਆ ਕੰਮ। ਛੱਡ ਕੇ ਕਹੀ ਜਾਂਦਾ ਮੈਂ ਨਾ, ਹੱਥ ਨਾਲ ਕੱਢ ਕੇ ਵੱਡੇ ਵੱਡੇ ਕਬੂਤਰ ਉਡਾ ਲਗੇ ਤੇ ਛੋਟੇ ਦਿਨੇ ਉਡਾਇਆ ਕਰਾਂਗੇ, ਰਾਤ ਨੂੰ ਵੱਡੇ ਉਡਾਇਆ ਕਰਾਂਗੇ। ਸਹੀ ਹੈ, ਬਾਹਲਾ ਵੀ ਨਾ ਭਰ ਦੇ, ਦੁਕਾਨ ਤੋਂ ਕੱਢ ਦੇ, ਬੰਬ ਕੱਢ ਦੇਂਗੇ ਤੇ। ਕੇਰਾਂ ਹੀ ਪਾ ਦੇ, ਕਬੂਤਰਾਂ ਨੂੰ ਹੀ ਪਾ ਦੇ ਵੱਡਿਆਂ ਨੂੰ, ਕੋਈ ਚੱਕਰ ਨਹੀਂ, ਆਪਾਂ ਕੱਲ ਨੂੰ ਧੋ ਦਿਆਂਗੇ, ਉਹ ਤਾਂ ਧੋਣ ਵਾਲੀ ਹੈ। ਤੇ ਕੇਰਾਂ ਡੱਟ ਦੇ ਬਸ, ਤੇ ਬਾਕੀ ਫਿਰ ਕੱਲ ਨੂੰ ਧੋ ਧਾ ਦਿਆਂਗੇ। ਹੁਣ ਦੱਸੋ ਜੀ ਕੀ ਬਣਿਆ?
Very, very lazy.
ਦੱਸੋ ਜੀ।
ਪਾਣੀ ਦਾ ਚਾਲੋ। ਕੀ ਬਣਿਆ, ਕੀ ਨਾ ਬਣਿਆ, ਦੱਸੋ। ਕਬੂਤਰ ਉੜੇ ਕੈਸੇ?
ਕਬੂਤਰ ਬਹੁਤ ਵਧੀਆ।
ਕਬੂਤਰ ਬਹੁਤ ਅੱਛੇ ਉੱਡੇ।
ਕਬੂਤਰ ਆਪਣਾ ਕੱਟੇ ਜਾਣ ਤੋਂ ਬਾਅਦ ਵੀ ਆ ਗਿਆ ਸੀਗਾ ਟੂਸਿਆਂ ਵਾਲਾ।
ਟੂਸਿਆਂ ਵਾਲਾ, ਹਰਿਆਂ ਵਾਲਾ।
ਹਾਂ ਹਾਂ,
ਆਏ ਹਾਏ,
ਹਰੇ ਟੁੱਸੇ।
ਉਹ ਕੱਟੇ ਜਾਣ ਤੋਂ ਬਾਅਦ ਵੀ ਆ ਗਿਆ ਸੀ, ਉਹ 10 ਕੁ ਮਿੰਟਾਂ ਬਾਅਦ ਆ ਗਿਆ ਸੀਗਾ।
ਉਹ ਯਾਰ
3:02 ਤੇ ਕੱਟਿਆ ਗਿਆ, ਉਹ 3:12 ਤੇ ਆ ਗਿਆ ਸੀਗਾ।
ਕਿੰਨੇ ਕਬੂਤਰ ਫਿਰਦੇ ਉਦੋਂ?
ਉਦੋਂ ਫਿਰਦੇ ਚਾਰ ਕਬੂਤਰ ਸ਼ਾਮਲ ਸੀ।
ਚਾਰ
ਚਾਰ ਸ਼ਾਮਾਂ ਸੀਗੇ ਹੈ ਜਦੋਂ ਉਹ ਆਇਆ, ਆ ਕੇ ਟੱਪ ਗਿਆ ਹੈ।
ਹਾਂ ਹਾਂ, ਚਾਰਾਂ ਦੀ ਬਾਜੀ ਹੋਈ ਨਾ।
ਚਾਰਾਂ ਜੀ ਬਾਜੀ ਹੋਈ ਹੈ,
ਚਾਰਾਂ 'ਚ ਬਾਜੀ ਹੋਈ ਸੀ।
ਹਾਂ, 3:30 ਬਾਜੀ ਹੋਈ।
3:30 ਬਾਜੀ ਹੋ ਗਈ ਸੀ।
ਆਏ ਹਾਏ, ਠੀਕ ਹੈ।
ਆਪਣੇ ਨਾਲ ਲੰਮਾ ਜਾ ਕੇ ਵਾਹਣਾ ਹੁਣ ਡਿੱਗ ਪਿਆ ਕਬੂਤਰ, ਬਾਹਲਾ ਬੜਾ ਲੰਮਾ।
ਬਗਲਾਂ ਵਾਲੇ ਨੂੰ ਤਾਂ ਉਹ ਮੰਨ ਹੀ ਗਏ, ਬਗਲਾਂ ਵਾਲੇ ਨੂੰ ਤਾਂ ਮੰਨ ਹੀ ਗਏ ਉਹ।
ਹੈਂ, ਬਗਲਾਂ ਵਾਲੇ ਨੂੰ, ਚਿੱਟੇ ਨੂੰ,
ਬਗਲਾਂ ਵਾਲੇ ਨੂੰ ਕਹਿੰਦੇ, ਉਹ ਕਹਿੰਦੇ ਚਾਹੇ ਤੁਹਾਡਾ ਕਿਵੇਂ ਹੀ ਫਿਰਦਾ ਜੀ, ਕਹਿੰਦਾ ਚਾਹੇ ਕਹਿੰਦਾ ਪੱਧਰਾ ਜੇ, ਹਾਂ
ਕਾਪੀ ਵਾਲੇ ਨੂੰ ਵੀ ਕਹਿੰਦਾ ਹੀ ਉਹਦਾ ਯਾਰ, ਕਾਪੀ ਵਾਲਾ ਕਹਿੰਦਾ ਯਾਰ ਬਾਹਲਾ ਚੰਗਾ ਫਿਰਦਾ ਹੁਣ ਲੱਗੇ, ਬਾਹਲਾ ਭੈੜਾ ਫਿਰਦਾ, ਆਪ ਹੀ ਕਹਿੰਦਾ ਸੀਗਾ।
ਬਗਲਾਂ ਵਾਲਾ।
ਉਹ ਕਹਿੰਦਾ ਚਾਹੇ ਪੱਧਰਾ ਹੈ, ਚਾਹੇ ਕਹਿੰਦਾ ਉੱਚਾ ਹੈ, ਕਹਿੰਦਾ ਮੈਂ ਸ਼ਾਮਲ ਕਰੂੰ, ਕਹਿੰਦਾ ਬਾਹਲਾ ਭੈੜਾ ਫਿਰਦਾ ਕਹਿੰਦਾ।
ਉਹਨੇ ਚੱਕਰਾਂ ਉਹਨਾਂ ਨੇ ਚਾਲ ਹੀ ਨਹੀਂ ਤੋੜੀ ਹੋਣੀ।
ਹਾਂ
ਉਹ ਐਂ ਘੁੱਗੀ ਜਾਂਦਾ ਨਾ ਤਾਂ ਖੜੇ ਹੀ ਹਨਾ, ਦੋ ਕਰ ਨਹੀਂ ਆਇਆ, ਰੱਬ ਜੀ ਖੜਾ ਰਿਹਾ।
ਦੋ ਘਰੀ ਨਹੀਂ ਆਇਆ ਉਹ, ਦੋ ਘਰੀ ਨਹੀਂ ਆਇਆ, ਰੱਬ 'ਚ ਖੜਾ ਰਹਿਣੀ ਉਹ।
ਆਏ ਹਾਏ, ਕੁੱਲ ਮਿਲਾ ਕੇ ਮੰਨ ਗਏ ਲੋਕ ਹੈ ਵੀ ਵਾਕਈ ਕਬੂਤਰ ਉੱਡਿਆ।
ਮੰਨ ਗਏ, ਮੰਨ ਗਏ।
ਸਾਰੇ ਬੰਦੇ ਆਪਣੇ ਵਾਲੇ ਵਧੀਆ ਸੀਗੇ, ਸਾਰੇ ਵਧੀਆ ਸੀਗੇ, ਸਾਰੇ ਰੋਡ ਤੇ ਯਾਰ ਜਿਹੜੇ
ਚੱਲ ਕੋਈ ਨਾ ਭਾਈ, ਉੱਥੇ ਓਹੋ
ਮੂਸ਼ੀ ਦੀ ਹੈ ਓਏ,
ਸੀਗੇ ਐਂਡ ਤੇ ਚਾਰ ਕਬੂਤਰ ਤਾਂ ਰਹਿ ਗਏ ਸੀਗੇ, ਸਾਰੇ ਰੋਡ ਤੇ, ਕੋਈ ਨਹੀਂ ਰਹਿ ਗਿਆ ਸੀਗਾ।
ਸਾਰੇ ਰੋਡ ਤੇ ਸੀਗੇ
ਮੂਸ਼ੀ ਦੀ ਚਾਰ ਪਿਆ ਤੇ ਬੈਠੀ ਹੈ।
ਮੂਸ਼ੀ ਦੀ। ਠੀਕ ਆ, ਪਰ ਲੈਜੈਂਡ ਪਲੇਅਰ ਹੈ। ਚਲੋ ਭਾਈ ਉਸਤਾਦ ਕਹਿੰਦੀ ਆ ਦੁਨੀਆ, ਮੰਨਣਾ ਵੀ ਪੈਂਦਾ, ਸਿੱਧਾ ਹੀ ਹਿਸਾਬ ਕਿਤਾਬ ਹੈ, ਠੀਕ ਹੈ ਕਿ ਨਹੀਂ? ਸਮਾਨੇ ਸਮੂਨੇ ਲੋਕ ਕੋਈ ਭੈੜੇ ਲਾਉਂਦੇ, ਆਪਾਂ ਨੂੰ ਤਾਂ ਪਤਾ ਹੀ ਨਹੀਂ ਜਿਹੜੇ ਲਾਉਂਦੇ ਹੈਗੇ। ਉੱਡਣ ਕਿਉਂ ਨਾ ਬਈ ਕਬੂਤਰ ਹਨਾ। ਚਲੋ ਕੋਈ ਗੱਲ ਨਹੀਂ। ਤੇ ਕਬੂਤਰ ਇੱਥੇ ਆਏ ਵੀ ਨਹੀਂ, ਇੱਥੇ ਆਉਣ ਤੱਕ ਇੱਧਰ ਫਿਰ ਗਰਮੀ ਬਾਹਲੀ ਸੀਗੀ। ਠੀਕ ਹੈ, ਮਰ ਮੁਰ ਗਏ ਹੋਣੇ ਕਬੂਤਰ ਤਾਂ ਯਾਰ, ਬਹੁਤ ਔਖੇ ਬਚਣੇ ਤਾਂ ਹਨਾ। ਕੋਈ ਮੰਨ ਕੇ ਚੱਲ, ਮੈਂ ਮੰਨਦਾ ਕੋਈ 35 ਛੁੱਟੇ ਸੀ, 35 ਚ ਕੋਈ 15 ਕੀ ਬਚੇ ਹੋਣਗੇ, 20 ਕਬੂਤਰ ਤਾਂ 100% ਮਰੇ ਹੋਣਗੇ ਡਿੱਗ ਡੁੱਗ ਕੇ।
ਪਾਕਿਸਤਾਨ ਦਾ ਪਤਾ ਨਹੀਂ ਕਿਹੜਾ ਕਬੂਤਰ ਕਹੀ ਜਾਂਦਾ ਸੀ, ਮਰ ਗਿਆ।
ਉਹ ਭਰਾਵਾ ਉਹਦੇ ਨਾਲ ਗਿਆਨੀ ਨਾਲ ਸੀਗਾ ਬੰਦਾ, ਉਹਨੂੰ ਸ਼ੌਂਕ ਤਾਂ ਹੈ ਨਹੀਂ ਸੀ ਵਿਚਾਰੇ ਨੂੰ ਕਬੂਤਰਾਂ ਦਾ, ਉਹ ਗੁੱਡ ਸੀ ਬੰਦਾ ਪੂਰਾ ਗੁੱਡ ਭਰਾਵਾ।
ਮਰ ਗਏ। ਹਾਂ ਹਾਂ ਹਾਂ, ਅੱਛਾ ਠੀਕ ਹੈ।
ਉਹ ਐਟਮਾਂ ਹੀ ਲਈ ਗਿਆ ਹਨਾ, ਉਹਨੇ ਕਬੂਤਰ ਫੜ ਕੇ ਲਿਆਂਦਾ ਪਾਕਿਸਤਾਨ ਦਾ, ਉਹਨੂੰ ਪਤਾ ਤਾਂ ਹੈ ਨਹੀਂ ਸੀ, ਖੋਲ ਕੇ ਮੂੰਹ ਸਾਰੇ ਉਹਨਾਂ 6-7 ਮੁੱਕਾ ਫੂਕਾ ਮਾਰ ਗਿਆ ਭਰਾਵਾ।
ਆਈਟਮ ਹੀ ਲਈ ਹੈ। ਹਾਂ ਹਾਂ, ਜਮਾ ਕਰਦਾ ਹੀ।
ਹਾਂ, ਉਹ ਬੜਾ ਖਰਾਬ ਬੜਾ ਹੱਥ ਨਹੀਂ ਮਾਰਦਾ ਭੈਣ ਚੋਦ, ਜਿਉਂਦਾ ਸੀ, ਫੂਕਾ ਮਾਰ ਗਿਆ 6-7 ਪੂਰਾ ਖਿੱਚ ਕੇ ਬਈ ਉਹਨੇ।
ਹਾਂ, ਮਰੇ ਮੇਰਾ ਜਿਉਂਦਾ ਹੱਥ 'ਚ ਮਾਰਦਾ, ਕਹਿੰਦਾ ਕਾਇਮ ਕਰਦਾ ਇਹਨੂੰ ਮੈਂ।
ਹਾਂ, ਤੇ ਉਹ ਐ ਤੁਰਿਆ ਮਰ ਗਿਆ। ਉਹ ਯਾਰ ਕੌੜਾ ਬੜਾ ਸੀ ਕਬੂਤਰ ਦਾ ਮੂੰਹ ਪਤਾ ਨੀ ਕੀ ਲੱਗਿਆ ਸੀ ਯਾਰ, ਬੜਾ ਅਸਰਾ ਬੰਦਾ ਹੀ ਗੁੱਡ ਸੀ ਯਾਰ।
ਕੌੜਾ ਲਾ ਕੁਝ ਹੋਇਆ ਵੀ ਤੁਹਾਨੂੰ ਆਪ ਹੀ ਦੱਸਤਾ ਮੁੰਡਿਆਂ ਨੇ ਹਨਾ।
ਮੈਂ ਦੀ ਮੁੰਡੇ ਨੇ ਵੇਖੀ ਐ ਬੰਨ ਲਿਆ।
ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂਜੀ, ਆ ਗਏ ਇੱਧਰਲੇ ਘਰੇ ਜੀ। ਲਿਓ ਵਾਸਤੇ ਰੋਟੀ ਲੱਸੀ ਤਾਂ ਪਹਿਲਾਂ ਘਰ ਦੇ ਫੜਾ ਹੀ ਗਏ ਸੀਗੇ ਨਾ। ਆਪ ਵੀ ਨਹਾਈ ਧੋਈ ਕਰਿ ਜਾਂਦੀ ਅੱਜ, ਕਮਾਲ ਹੀ ਹੋ ਗਈ ਜਮਾਂ। ਰੋਟੀ ਵੀ ਖਾ ਜਾਂਦੀ ਮੈਂ ਤਾਂ ਘਰੋਂ ਹੀ ਹਨਾ। ਮੁੰਡੇ ਨੂੰ ਵੀ ਰੋਟੀ ਲਿਆਤੀ, ਇਹ ਵੀ ਕਰ ਰਿਹਾ ਨਾਸ਼ਤਾ ਡਿਨਰ। ਇਧਰ ਲਿਓ ਨੂੰ ਵੀ ਪਾ ਦਿਆ ਆਪਾਂ। ਆ ਲਿਓ ਓਏ, ਚੱਕ ਜਾ ਬਲੇਡ ਤੇ। ਆ ਸਾਂਭੀ ਜਾਂਦੇ ਆ ਬਈ ਆਪਣਾ ਕਬੂਤਰ ਹਨਾ, ਜਿਹੜਾ ਕਲ ਕੋਡੇਗਾ, ਸੱਜੀ ਹਰੀ ਬਗਲ ਕਾਲਾ ਚੀਨਾ, ਚਿੱਟੀਆਂ ਮਾਰੀ ਜਾਂਦਾ ਮਾੜੀਆਂ ਮਾੜੀਆਂ ਯਾਰ ਮੈਨੂੰ ਲੱਗਦਾ। ਚਲੋ ਕੋਈ ਗੱਲ ਨਹੀਂ। ਤੇ ਇੱਧਰ ਆ ਕਬੂਤਰ ਨੇ ਯਾਰ ਬਦਾਮ ਨਹੀਂ ਖਾਦੇ ਯਾਰ, ਗੁਲਾਬੀ ਢਿੱਡ ਵਾਲੇ ਨੂੰ ਪਤਾ ਨਹੀਂ ਕੀ ਫਾਲਟ ਪਿਆ ਕਬੂਤਰ ਨੂੰ, ਕੀ ਚੱਕਰ ਬਣਿਆ, ਤੇ ਬਦਾਮ ਛੱਡੀ ਹੋਇਆ ਕਬੂਤਰ ਬਈ ਇਹ। ਚਲੋ ਕੋਈ ਨਾ, ਨਾ ਖਾਂਦੇ ਕੋਈ ਦਿੱਕਤ ਵਾਲੀ ਗੱਲ ਨਹੀਂ।